N R I T V channel ਦੇ ਸਾਰੇ ਦਰਸ਼ਕਾਂ ਨੂੰ ਸੰਤੋਖ ਸਿੰਘ ਪੰਨੂ ਵੱਲੋਂ ਸਤਿ ਸ੍ਰੀ ਅਕਾਲ ਜੀ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ Lok Awaz. ਤੇ Lok Awaz ਦੇ ਵਿੱਚ ਦਰਸ਼ਕੋ, ਅਸੀਂ ਜਿਹੜੇ ਲੋਕਾਂ ਦੇ ਮੁੱਦੇ ਹੁੰਦੇ ਆ ਉਹਨਾਂ ਦੀ ਗੱਲ ਕਰਦੇ ਆ। ਤੇ ਹੁਣ ਜਦੋਂ ਪਾਰਲੀਮੈਂਟ ਚੋਣਾਂ ਪੰਜਾਬ ਦੇ ਵਿੱਚ ਪ੍ਰਚਾਰ ਇਸ ਵੇਲੇ ਸਾਰੀਆਂ ਪਾਰਟੀਆਂ ਵੱਲੋਂ ਸਿਖਰਾਂ ਤੇ ਆ, ਤੇ ਵੇਖਣ ਵਾਲੀ ਗੱਲ ਆ ਵੀ ਜਿਹੜੇ ਪੰਜਾਬ ਦੇ ਮੁੱਦੇ ਆ ਉਹ ਸਾਰੀਆਂ ਪਾਰਟੀਆਂ ਕੋਈ ਉਭਾਰ ਨਹੀਂ ਰਹੀਆਂ, ਬਿਲਕੁਲ ਗਾਇਬ ਲੱਗਦੇ ਨੇ। ਤੇ ਇਸ ਵੇਲੇ ਮੇਰੇ ਨਾਲ ਬਲਵਿੰਦਰ ਸਿੰਘ ਧਾਲੀਵਾਲ, ਜਿਹੜੇ ਸੁਲਤਾਨਪੁਰ ਦੇ ਉੱਘੇ ਪੱਤਰਕਾਰ ਨੇ, ਉਹ ਵੀ ਹਾਜ਼ਰ ਨੇ। ਤੇ ਆਓ ਆਪਾਂ ਇਹਨਾਂ ਦੇ ਨਾਲ ਵੀ ਵਿਚਾਰ ਚਰਚਾ ਕਰਦੇ ਹਾਂ ਕਿ ਕਿਹੜੇ ਮੁੱਦੇ ਸੀ ਜਿਹੜੇ ਜਿਹੜੇ ਅੱਗੇ ਪੰਜਾਬ ਦੇ ਉਭਾਰੇ ਜਾਂਦੇ ਸੀ ਤੇ ਅੱਜ ਇਹਨਾਂ ਦੀ ਗੱਲ ਨਹੀਂ ਹੁੰਦੀ, ਤੇ ਕਿਉਂ ਗੱਲ ਨਹੀਂ ਹੋ ਰਹੀ। ਸਤਿ ਸ੍ਰੀ ਅਕਾਲ ਧਾਲੀਵਾਲ ਸਾਹਿਬ ਜੀ, ਐਨ ਆਰ I ਟੀਵੀ ਤੇ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ। ਧੰਨਵਾਦ ਜੀ, ਧੰਨਵਾਦ।
ਧਾਲੀਵਾਲ ਸਾਹਿਬ ਜੀ, ਜੇ ਆਪਾਂ ਗੱਲ ਕਰੀਏ ਇਸ ਵੇਲੇ ਸਿਆਸਤ ਦੀ, ਤੇ ਜਿਹੜੇ ਪੰਜਾਬ ਦੇ ਮੁੱਦੇ ਨੇ ਉਹ ਗਾਇਬ ਕਿਉਂ ਨੇ?
ਅਹ ਬਿਲਕੁਲ, ਬੜਾ ਵਧੀਆ ਅੱਜ ਦਾ ਤੁਸੀਂ ਮੁੱਦਾ ਜਿਹੜਾ ਲਿਆ। ਗੱਲ ਇਹ ਆ ਕਿ ਕਹਿੰਦੇ ਹੁੰਦੇ ਸਾਡਾ ਨਹੀਂ ਕਸੂਰ, ਅਸਲੀ ਲੋਕਾਂ ਦੇ ਮੁੱਦੇ ਇਹਨਾਂ ਨੇਤਾ ਤੋਂ ਦੂਰ।
ਜੀ
ਗੱਲ ਇੱਥੇ ਆ ਗਈ ਆ ਕਿ ਨਿੱਜੀ ਰੰਜਿਸ਼। ਪੰਜਾਬ ਦੇ ਬੜੇ ਮੁੱਦੇ ਸੀਗੇ, ਪੰਜਾਬ ਦੀ ਰਾਜਧਾਨੀ ਦਾ ਮੁੱਦਾ, ਪੰਜਾਬ ਦੇ ਪਾਣੀਆਂ ਦਾ ਮੁੱਦਾ। ਜਦੋਂ ਆਪਾਂ ਇਸ ਤੋਂ ਪਹਿਲਾਂ ਵਾਲੀਆਂ ਲੋਕ ਸਭਾ ਚੋਣਾਂ ਦੇਖੀਏ, ਜਦੋਂ ਸਿਆਸੀ ਪਾਰਟੀਆਂ ਆਉਂਦੀਆਂ ਸੀ ਪਿੰਡਾਂ ਦੇ ਵਿੱਚ, ਉਹ ਮੁੱਦੇ ਲੈ ਕੇ ਆਉਂਦੀਆਂ ਸੀ। ਪੰਜਾਬ ਦੇ ਪਾਣੀਆਂ ਦੇ ਮੁੱਦੇ ਹੋ ਗਏ, ਪੰਜਾਬ ਦੀ ਰਾਜਧਾਨੀ ਦੇ ਮੁੱਦੇ ਹੋ ਗਏ, ਪੰਜਾਬ ਦੇ ਨਹਿਰਾਂ ਦੇ ਮੁੱਦੇ ਹੋ ਗਏ, ਪੰਜਾਬ ਦੀ ਸਿੱਖਿਆ ਦਾ ਮੁੱਦਾ ਹੋ ਗਿਆ, ਸਿਹਤ ਦਾ ਮੁੱਦਾ ਹੋ ਗਿਆ। ਪਰ ਹੁਣ ਇਹ ਮੁੱਦੇ ਖਤਮ ਹੋ ਗਏ, ਹੁਣ ਨਿੱਜੀ ਰੰਜਿਸ਼ਾਂ ਸ਼ੁਰੂ ਹੋ ਗਈਆਂ। ਚਾਹੀਦਾ ਤਾਂ ਇਹ ਸੀ ਕਿ ਪਿੰਡਾਂ ਦੇ ਵਿੱਚ ਲੋਕ ਜਾਣ। ਪਿੰਡਾਂ ਦੇ ਵਿੱਚ ਜਦੋਂ ਆਪਾਂ ਕਿਤੇ ਗੇੜਾ ਲਾਉਂਦੇ ਹਾਂ, ਆਪਾਂ ਪੜ੍ਹਦੇ ਹਾਂ, ਆਪਾਂ ਦੇਖਦੇ ਹਾਂ ਤੇ ਬੜੇ ਮੁੱਦੇ ਪਏ ਨੇ।
ਜੀ
ਜੇ ਹੁਣ ਆਪਾਂ ਗੱਲ ਕਰ ਲਈਏ ਚੰਡੀਗੜ੍ਹ ਦਾ ਮੁੱਦਾ, ਜਿਹੜਾ ਕਿ ਹੁਣ ਪਿੱਛੇ ਜਿਹੇ ਦੋ ਪਾਰਟੀਆਂ ਨੇ ਤੁਹਾਨੂੰ ਚੋਣ ਮੈਨੀਫੈਸਟੋ ਦੇ ਵਿੱਚ ਵੀ ਪਾਤਾ ਕਿ ਚੰਡੀਗੜ੍ਹ ਇੱਕ ਵੱਖਰੀ ਸਿਟੀ ਬਣਾਈ ਜਾਊਗੀ। ਪਰ ਪੰਜਾਬ ਮੋਹਾਲੀ ਦੇ ਔਰਲੇ ਪਾਸੇ ਆਉਂਦੇ ਆ, ਉਹਨਾਂ ਨੂੰ ਪੰਜਾਬ ਦੇ ਦਰਦੀ ਬਣ ਜਾਂਦੇ ਆ, ਪੰਜਾਬ ਦਾ ਦਰਦ ਆਉਣਾ ਸ਼ੁਰੂ ਹੋ ਜਾਂਦਾ, ਉਹ ਪੰਜਾਬ ਪੰਜਾਬੀਅਤ ਤੇ ਪੰਜਾਬੀ ਕੂਕਣੀ ਸ਼ੁਰੂ ਕਰ ਦਿੰਦੇ।
ਜੀ
ਜਦੋਂ ਮੋਹਾਲੀ ਟੱਪਦੇ ਆ, ਉਹਨਾਂ ਨੂੰ ਪੱਥਰਾਂ ਦਾ ਸ਼ਹਿਰ ਜਿਹੜਾ ਪੰਜਾਹ ਪਿੰਡਾਂ ਨੂੰ ਉਜਾੜ ਕੇ ਬਣਿਆ ਹੋਇਆ, ਉਹਦੇ ਤੇ ਤਰਸ ਆਉਣਾ ਸ਼ੁਰੂ ਹੋ ਜਾਂਦਾ ਔਰ ਉਹਨੂੰ ਇੱਕ ਇੰਡੀਪੈਂਡੈਂਟ ਸਿਟੀ ਬਣਾਉਣ ਦੀ ਗੱਲ ਕਰਦੇ, ਪੰਜਾਬ ਦੀ ਰਾਜਧਾਨੀ ਬਣਾਉਣ ਦੀ ਗੱਲ ਕਰਦੇ।
ਧਾਲੀ ਸਾਹਿਬ ਸਾਹਿਬ ਇਹ ਤੁਹਾਡੀ ਗੱਲ ਠੀਕ ਆ ਕਿ ਮੁੱਦੇ ਗਾਇਬ ਆ।
ਜੀ।
ਵੇਖੋ, ਇੱਕ ਤਾਂ ਆਪਾਂ ਸਿਆਸੀ ਧਿਰ ਨੂੰ ਕਈ ਵਾਰ ਦੋਸ਼ ਦੇ ਦਿੰਦੇ ਆ ਵੀ ਆਹ ਜਿਹੜੀ ਸਿਆਸੀ ਧਾਰਾ ਜਾਣਬੁੱਝ ਕੇ ਪੰਜਾਬ ਦੇ ਮੁੱਦੇ ਨਹੀਂ ਉਭਾਰ ਰਹੀ।
ਹੂੰ ਹੂੰ
ਤੇ ਜਦੋਂ ਹੁਣ ਜਿਹੜਾ ਅਕਾਲੀ ਦਲ ਆਪਣੇ ਆਪ ਨੂੰ ਕਹਿੰਦਾ ਸੀ ਵੀ ਮੈਂ ਤਾਂ ਪੰਜਾਬ ਦੀ ਪਾਰਟੀ ਆ ਅਤੇ ਖੇਤਰੀ ਪਾਰਟੀ ਆ, ਤੇ ਜਿਹੜੀ ਆਮ ਆਦਮੀ ਪਾਰਟੀ ਪਹਿਲਾਂ ਇਹੀ ਕਹਿੰਦੀ ਸੀ ਵੀ ਅਸੀਂ ਤਾਂ ਇਨਕਲਾਬ ਲਿਆਉਣਾ ਤੇ ਬੜਾ ਕੁਝ ਕਰ ਦੇਣਾ।
ਹੂੰ ਪੰਜਾਬ ਦੀ ਖੇਤਰੀ ਪਾਰਟੀ।
ਤੇ ਜਿਹੜੀਆਂ ਕਮਿਊਨਿਸਟ ਪਾਰਟੀਆਂ ਸੀ ਉਹ ਜਿਹੜੀਆਂ ਬੜੀਆਂ ਇਨਕਲਾਬ ਦੇ ਕਦੇ ਨਾਅਰੇ ਲੱਗਦੇ ਹੁੰਦੇ ਸੀ, ਬੜਾ ਕੁਝ ਸੀ। ਅੱਜ ਤਾਂ ਉਹ ਵੀ ਉਹਨਾਂ ਮੁੱਦਿਆਂ ਦੀ ਮੈਨੂੰ ਲੱਗਦਾ ਨਹੀਂ ਕਿਤੇ ਉਹਨਾਂ ਦੀ ਵੀ ਕਿਤੇ ਗੂੰਜ ਸੁਣਾਈ ਨਹੀਂ ਦੇ ਰਹੀ। ਤੇ ਸਭ ਤੋਂ ਵੱਡੀ ਗੱਲ ਆ ਵੀ ਜਿਹੜੀਆਂ ਪ੍ਰਮੁੱਖ ਪਾਰਟੀਆਂ ਨੇ, ਕੀ ਇਹਨਾਂ ਨੇ ਆਪਸ ਵਿੱਚ ਸਲਾਹ ਕਰਕੇ ਕੀਤਾ ਵੀ ਜਿਹੜੀ ਅਸਲੀ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨੀ ਦੀ ਦੂਜੀਆਂ ਗੱਲਾਂ 'ਚ ਲੋਕਾਂ ਨੂੰ ਉਲਝਾਉਣਾ ਵਾ?
ਦੇਖੋ ਜੀ, ਗੱਲ ਇੱਥੇ ਬੜੀ ਵੱਡੀ ਸੋਚਣ ਵਾਲੀ, ਵਿਚਾਰਨ ਵਾਲੀ ਆ ਕਿ ਪੰਜਾਬ ਦੇ ਵਿੱਚ ਵੈਸੇ ਤਾਂ ਨੌਜਵਾਨੀ ਵੀ ਨਹੀਂ ਰਹੀ, ਸਾਡੇ ਪ੍ਰਵਾਸ ਹੋ ਰਿਹਾ, ਵਿਦੇਸ਼ ਜਾ ਰਿਹਾ, ਬੜਾ ਵੱਡਾ ਮੁੱਦਾ ਹੈ। ਅਸਲ 'ਚ ਮੁੱਦਾ ਤਾਂ ਇਹ ਚੁੱਕਣਾ ਚਾਹੀਦਾ ਸੀ ਕਿ ਅਸੀਂ ਪ੍ਰਵਾਸ ਨਹੀਂ ਹੋਣ ਦੇਵਾਂਗੇ। ਸਾਡੀ ਜਿਹੜੀ ਸਰਕਾਰ ਇਸ ਟਾਈਮ ਮੌਜੂਦਾ ਸਰਕਾਰ ਆ, ਜਦੋਂ ਬਾਈ ਦੀ ਇਲੈਕਸ਼ਨ ਹੋਈ ਤੇ ਇਹਨਾਂ ਨੇ ਕਿਹਾ ਸੀ ਕਿ ਇੱਥੇ ਆਣ ਕੇ ਵਿਦੇਸ਼ੀ ਲੋਕ ਨੌਕਰੀਆਂ ਕਰਨਗੇ, ਇੱਥੋਂ ਕੋਈ ਪ੍ਰਵਾਸ ਪ੍ਰਵਾਸ ਨਹੀਂ ਕਰੂਗਾ।
ਹਾਂ ਬਿਲਕੁਲ ਜੀ।
ਪਰ ਅੱਜ ਹੈਰਾਨਗੀ ਦੀ ਗੱਲ ਆ, ਜੇ ਮੈਂ ਤਾਜ਼ੇ ਅੰਕੜੇ ਤੁਹਾਡੇ ਨਾਲ ਕਰਾਂ ਕਿ ਹਰ ਰੋਜ਼ ਢਾਈ ਸੌ ਮੁੰਡਾ ਪ੍ਰਵਾਸ ਕਰ ਰਿਹਾ ਪੰਜਾਬ ਦੇ ਵਿੱਚੋਂ, ਇਕੱਲੇ ਪੰਜਾਬ ਦੇ ਵਿੱਚੋਂ ਢਾਈ ਸੌ ਬੱਚਾ ਹਰ ਰੋਜ਼ ਪੜ੍ਹਾਈ ਤੇ ਜਾ ਰਿਹਾ। ਜਿਹੜੇ ਵਰਕ ਪਰਮਿਟ ਜਾ ਰਹੇ, ਪੀਆਰ ਜਾ ਰਹੇ, ਪਰਮਾਨੈਂਟ ਜਿਹੜੇ ਦੇਸ਼ ਛੱਡ ਕੇ ਜਾ ਰਹੇ, ਉਹ ਲੋਕ ਕਿੰਨੇ ਹੋਣਗੇ? ਵੱਡਾ ਮੁੱਦਾ। ਹੁਣ ਤੁਸੀਂ ਸਵਾਲ ਕੀਤਾ ਕਿ ਕੋਈ ਵੀ ਪਾਰਟੀ ਇਹਨੂੰ ਮੁੱਦਾ ਨਹੀਂ ਬਣਾਉਂਦੀ।
ਜੀ।
ਅਸਲ 'ਚ ਪਾਰਟੀਆਂ ਵੀ ਤੁਹਾਨੂੰ ਜਾਣਨ ਲੱਗ ਗਈਆਂ, ਲੋਕ ਕਿੱਥੇ ਖੜੇ ਆ, ਲੋਕ ਕੀ ਮੰਗਦੇ ਆ। ਅਸਲ 'ਚ ਪੋਲੀਟੀਕਲ ਜਿਹੜੀ ਅੱਜ ਕੱਲ੍ਹ ਦੀ ਸਿਆਸਤ ਆ, ਉਹ ਕਮੇਡੀ ਹੋ ਗਈ ਆ, ਟੀਚਰਾਂ ਤੇ ਹੋ ਗਈ ਆ, ਇੱਕ ਦੂਜੇ ਦੇ ਨਿੱਜੀ ਹਮਲਿਆਂ ਤੇ ਹੋ ਗਈ ਆ।
ਜੀ
ਅੱਜ ਦੀ ਪੰਜਾਬ ਦਰਦੀ ਜਾਂ ਪੰਜਾਬ ਦੀ ਜਿਹੜੀ ਸਿਆਸਤ ਸੀ ਨਾ, ਉਹ ਲੋਕਾਂ ਨੇ ਛੱਡ ਦਿੱਤੀ। ਹੁਣ ਮੈਂ ਤੁਹਾਡੇ ਨਾਲ ਗੱਲ ਕਰਾਂ, ਜੇ ਮੁੱਦਿਆਂ ਦੀ ਗੱਲ ਕਰਾਂ, ਪੰਜਾਬ ਦੇ ਵਿੱਚ ਬਠਿੰਡਾ, ਮਾਨਸਾ, ਫਰੀਦਕੋਟ, ਇਹ ਬੈਲਟ ਸਾਰੀ ਕੈਂਸਰ ਨਾਲ ਭਰੀ ਪਈ ਹੈ। ਤੁਸੀਂ ਸਾਰੇ ਜਾਣਦੇ ਹੋ ਕਿ ਜਿਹੜੀ ਇੱਕ ਟ੍ਰੇਨ ਚੱਲਦੀ ਆ ਗੰਗਾ ਨਗਰ ਬੀਕਾਨੇਰ ਨੂੰ, ਉਹਨੂੰ ਕੈਂਸਰ ਟ੍ਰੇਨ ਕਹਿਣਾ ਸ਼ੁਰੂ ਕਰ ਦਿੱਤਾ। ਅੰਕੜੇ ਨੇ, ਸਰਕਾਰੀ ਅੰਕੜੇ ਬੋਲਦੇ ਨੇ ਕਿ ਹਰ ਘੰਟੇ ਬਾਅਦ ਘੰਟੇ 'ਚ ਤਿੰਨ ਮੌਤਾਂ ਜਿਹੜੀਆਂ ਕੈਂਸਰ ਦੇ ਨਾਲ ਪੰਜਾਬ 'ਚ ਹੋ ਰਹੀਆਂ। ਇਹ ਸਰਕਾਰੀ ਅੰਕੜੇ ਆ, ਮੈਂ ਨਹੀਂ ਕਹਿ ਰਿਹਾ। ਹਰ ਦਿਨ ਦੇ ਵਿੱਚ ਢਾਈ ਸੌ ਬੱਚਾ ਪ੍ਰਵਾਸ ਕਰਕੇ ਜਾ ਰਿਹਾ, ਇਹ ਅੰਕੜੇ ਬੋਲ ਰਹੇ ਨੇ। ਨੌਜਵਾਨ ਬੇਰੁਜ਼ਗਾਰ ਹੋ ਰਿਹਾ। ਪੰਜਾਬ ਦੇ ਜਿੱਡੇ ਵੀ ਐਜੂਕੇਸ਼ਨ ਕਾਲਜ ਸੀ, ਖਾਸ ਕਰਕੇ ਜਿਹਨੂੰ ਆਪਾਂ ਕਹਿ ਦਿੰਦੇ ਆ ਨੀਤੀ, ਇੱਕ ਤਾਂ ਹੁੰਦੀ ਆ ਕਿੱਤਾ ਮੁਖੀ, ਕਿੱਤਾ ਮੁਖੀ ਜਿਹੜੀ ਨੀਤੀ ਸੀ, ਕਿੱਤਾ ਮੁਖੀ ਕਾਲਜ ਸਾਰੇ ਬੰਦ ਹੋ ਗਏ। I T I ਨਹੀਂ ਚੱਲ ਰਹੀਆਂ, ਕੋਈ ਕੋਈ ਇੰਜੀਨੀਅਰ ਨਹੀਂ ਬਣ ਰਿਹਾ, ਕੋਈ ਬੱਚਾ ਜਿਹੜਾ ਗ੍ਰੈਜੂਏਸ਼ਨ ਨਹੀਂ ਕਰ ਰਿਹਾ, ਸਾਰੇ ਦੇ ਸਾਰੇ ਪਲੱਸ ਟੂ ਕਰਦੇ। ਆਈਲੈਟਸ ਦੀਆਂ ਦੁਕਾਨਾਂ ਖੁੱਲ੍ਹ ਚੁੱਕੀਆਂ, ਆਈਲੈਟਸ ਦੇ ਸੈਂਟਰਾਂ ਤੇ ਜਾਂਦੇ। ਪਿੱਛੇ ਜਿਹੇ ਇੱਕ ਮੰਤਰੀ ਨੇ ਬਿਆਨ ਵੀ ਦਿੱਤਾ ਸੀ ਬਦਲਾਅ ਵਾਲੀ ਨੇ ਕਿ ਅਸੀਂ ਆਈਲੈਟਸ ਸੈਂਟਰ ਖੋਲਾਂਗੇ ਸਕੂਲਾਂ ਦੇ ਵਿੱਚ।
ਜੀ ਸਰਕਾਰ ਬਿਲਕੁਲ।
ਕਿੱਡਾ ਕਿੱਡਾ ਘਿਨਾਉਣਾ ਇਹ ਬਿਆਨ ਸੀ, ਪਰ ਇਸ ਬਿਆਨ ਨੂੰ ਵੀ ਹਾਸੋਹੀਣ ਲੈ ਲਿਆ। ਚਾਹੀਦਾ ਤੇ ਇਹ ਸੀ ਕਿ ਇਹਦੇ ਵਿੱਚ ਬੇਰੁਜ਼ਗਾਰੀ ਖਤਮ ਕਰ ਦੇ, ਨੌਜਵਾਨਾਂ ਨੂੰ ਰੁਜ਼ਗਾਰ ਦੀ ਮੁੱਦੇ ਦੀ ਗੱਲ ਹੁੰਦੀ। ਲੋਕ ਸਭਾ 'ਚ ਆਪਾਂ ਦੇਖੋ ਪੀਕ ਤੇ ਆ, ਪੂਰੇ ਪਿੰਡਾਂ ਦੇ ਵਿੱਚ ਇਹ ਆਉਂਦੇ, ਆਉਣ ਵਾਲੇ ਦਿਨਾਂ 'ਚ ਵੱਡੇ ਲੀਡਰ ਵੀ ਆਉਣਗੇ, ਵੱਡੀਆਂ ਰੈਲੀਆਂ ਵੀ ਹੋਣਗੀਆਂ, ਪਰ ਅੱਜ ਤੱਕ ਕੋਈ ਮੁੱਦਾ ਨਹੀਂ ਉਭਾਰਿਆ ਜਾ ਰਿਹਾ। ਲੋਕਾਂ ਦੇ ਮੁੱਦਿਆਂ ਨੂੰ ਦਫਨਾਇਆ ਜਾ ਰਿਹਾ, ਨਿੱਜੀ ਰੰਜਿਸ਼ਾਂ ਕੱਢੀਆਂ ਜਾ ਰਹੀਆਂ, ਲੋਕ ਥੱਲੇ ਬੈਠੇ ਤਾੜੀਆਂ ਮਾਰ ਰਹੇ ਨੇ, ਇਹਦੇ ਘਰ ਵਾਲੀ ਸੋਹਣੀ, ਇਹਦੇ ਘਰ ਵਾਲੀ ਫਲਾਨਾ ਕੰਮ ਕਰਦੀ, ਇਹ ਇੱਦਾਂ ਕਰਦਾ, ਇਹ ਚੋਰ ਹੈ, ਇਹ ਭੰਡ ਆ, ਇਹ ਫਲਾਨਾ ਆ। ਖੇਤਰੀ ਪਾਰਟੀ ਦੀ ਤੁਸੀਂ ਗੱਲ ਕੀਤੀ ਸੀ, ਮੈਂ ਉਸ ਪਾਰਟੀ ਤੇ ਵੀ ਆਵਾਂ।
ਜਿਹੜੀ ਪੰਜਾਬ ਦੀ ਦਰਦੀ ਪੰਥਕ ਪਾਰਟੀ ਅਖਵਾਉਂਦੀ ਸੀ, ਪੰਜਾਬ ਦੇ ਰਾਖਿਆਂ ਦੀ ਗੱਲ ਹੁੰਦੀ ਸੀ, ਪੰਜਾਬ ਦੇ ਪਾਣੀਆਂ ਦੀ ਗੱਲ ਹੁੰਦੀ, ਚਾਹੇ ਜੈਤੋ ਮੋਰਚੇ ਦੀ ਗੱਲ ਕਰ ਲਈਏ, ਕਪੂਰੀ ਮੋਰਚੇ ਦੀ ਗੱਲ ਕਰ ਲਈਏ, ਉਹ ਵੀ ਕਿਤੇ ਨਾ ਕਿਤੇ ਆਪਣੇ ਭਟਕ ਗਈ ਹੈ ਸੰਵਿਧਾਨ ਤੋਂ।
ਜੀ।
ਅੱਜ ਸਮੱਸਿਆ ਉਹਨੂੰ ਵੀ ਇਹੀ ਆ ਕਿ ਸ਼ਾਇਦ ਚੁਟਕਲੇ ਸੁਣਾ ਕੇ, ਸ਼ਾਇਦ ਨਿੱਜੀ ਰੰਜਿਸ਼ ਕੱਢ ਕੇ ਹੀ ਵੋਟਾਂ ਆ ਜਾਣ, ਕਿਸੇ ਨੂੰ ਕਿਸੇ ਤਰ੍ਹਾਂ ਆਪਣਾ ਆਧਾਰ ਬਣਾਵੇ, ਪਰ ਇਸ ਚੀਜ਼ ਦੇ ਨਾਲ ਵੋਟਾਂ ਨਹੀਂ ਆਉਣੀਆਂ। ਅੱਜ ਸਮਾਂ ਮੁੱਦਿਆਂ ਦੀ ਗੱਲ ਕਰਨ ਦਾ, ਐਜੂਕੇਸ਼ਨ ਦੀ ਗੱਲ, ਸਿਹਤ ਸਹੂਲਤਾਂ ਦੀ ਗੱਲ, ਰੁਜ਼ਗਾਰ ਦੀ ਗੱਲ, ਪ੍ਰਵਾਸ ਦੀ ਗੱਲ, ਇਹ ਬਹੁਤ ਵੱਡੇ ਮੁੱਦੇ ਆ ਜਿਹੜੇ ਹਜੇ ਚੱਕਣ ਦੀ ਲੋੜ ਆ। ਪਤਾ ਨਹੀਂ ਇਹ ਪਾਰਟੀਆਂ ਇਹਨਾਂ ਮੁੱਦਿਆਂ ਤੋਂ ਕੋਹਾਂ ਦੂਰ ਕਿਉਂ ਜਾ ਰਹੀਆਂ।
ਧਾਲੀਵਾਲ ਸਾਹਿਬ, ਤੁਸੀਂ ਕੈਂਸਰ ਟ੍ਰੇਨ ਦੀ ਗੱਲ ਕੀਤੀ ਸੀ ਕਿਉਂਕਿ ਉਹ ਆਪਣੇ ਪਾਣੀ ਜਿਹੜੇ ਗੰਦਲੇ ਹੋ ਰਹੇ ਉਹ ਵੀ ਸਮੱਸਿਆ ਵਾ, ਤੇ ਦੂਸਰੀ ਗੱਲ ਹੈ ਵੀ ਜਦੋਂ ਆਪਣੀਆਂ ਸਿਹਤ ਸਹੂਲਤਾਂ ਵੱਲ ਤਾਂ ਮੈਨੂੰ ਲੱਗਦਾ ਵੀ ਸਰਕਾਰਾਂ ਧਿਆਨ ਹੀ ਨਹੀਂ ਦੇ ਰਹੀਆਂ।
ਜੀ ਬਿਲਕੁਲ
ਉਹਨਾਂ ਪਿੱਛੇ ਜੇ ਮਸਾਲਿਆਂ ਦੀ ਗੱਲ ਚੱਲੀ ਸੀ ਵੀ ਉਹਨਾਂ ਦੇ ਵਿੱਚ ਵੀ ਜਿਹੜਾ ਉਹਨੂੰ ਸੁਰੱਖਿਅਤ ਰੱਖਣ ਵਾਸਤੇ ਜਿਹੜੇ ਜ਼ਿਆਦਾ ਲੋਕ ਮਸਾਲੇ ਵਰਤਦੇ ਨੇ, ਕੋਈ ਦੇਸ਼ਾਂ ਦੀਆਂ ਸਰਕਾਰਾਂ ਨੇ ਉਹਨਾਂ ਮਸਾਲਿਆਂ ਤੇ ਪਾਬੰਦੀ ਵੀ ਲਾਤੀ ਆ ਵੀ ਉਹਦੇ ਨਾਲ ਕੈਂਸਰ ਹੋ ਰਿਹਾ। ਜਿਹੜਾ ਆਪਣਾ ਪੀਣ ਵਾਲਾ ਪਾਣੀ ਸੀ ਉਹਦੇ ਵਿੱਚ ਜ਼ਹਿਰਾਂ ਰਲ ਗਈਆਂ। ਆ ਆਪਣੇ ਲਾਗੇ ਤੁਹਾਡੇ ਤਾਂ ਪਿੰਡ ਦੇ ਲਾਗੋਂ ਦੀ ਲੰਘਦੀ ਆ ਜਿਹੜੀ ਚਿੱਟੀ ਵੇਈ, ਤੇ ਕੀ ਹਾਲਤ ਆ, ਤੇ ਬੁੱਢੇ ਦਰਿਆ ਦਾ ਵੀ ਜੋ ਆ, ਤੇ ਉਧਰ ਤਾਂ ਧਿਆਨ ਹੀ ਨਹੀਂ ਆ।
ਜੀ ਬਈ ਚਿੱਟੀ ਬਈ
ਪਿੱਛੇ ਜੇ ਉਹਨਾਂ ਨੇ ਇੱਕ ਗ੍ਰੀਨ ਮੈਨੀਫੈਸਟੋ ਵੀ ਜਾਰੀ ਕੀਤਾ ਸੀਗਾ ਪਿੰਗਲਵਾੜੇ ਵੱਲੋਂ ਤੇ ਹੋਰ ਜਿਹੜੀਆਂ ਸੰਸਥਾਵਾਂ ਸੀਗੀਆਂ ਵਾਤਾਵਰਨ ਬਾਰੇ, ਤੇ ਵਾਤਾਵਰਨ ਕਿਉਂਕਿ ਆਪਣੀ ਜ਼ਿੰਦਗੀ ਨਾਲ ਜੁੜਿਆ ਹੋਇਆ, ਜੇ ਆਪਾਂ ਨੂੰ ਵਾਤਾਵਰਨ ਸਹੀ ਮਿਲੂ, ਹਵਾ ਪਾਣੀ ਸਾਰਾ ਕੁਝ, ਪੌਣ ਪਾਣੀ ਆਪਣਾ ਸਭ, ਤਾਂ ਹੀ ਆਪਾਂ ਜਿੰਦਾ ਰਹਿ ਸਕਦੇ। ਉਹੀ ਤਾਂ ਮੈਨੂੰ ਲੱਗਦਾ ਵੀ ਕੋਈ ਵੀ ਪਾਰਟੀ ਗੱਲ ਨਹੀਂ ਕਰ ਰਿਹਾ ਜਿਹੜੀ ਆਪਣੀ ਜ਼ਿੰਦਗੀ ਨਾਲ ਜੁੜੇ ਹੋਏ ਮੁੱਦੇ ਉਹਨਾਂ ਦੀ।
ਇਹ ਦੇਖੋ, ਇਹ ਬੜਾ ਵੱਡਾ ਮੁੱਦਾ ਤੁਸੀਂ ਛੇੜਿਆ। ਪਾਣੀਆਂ ਦੀ ਗੱਲ ਹੈ, ਚਾਹੇ ਬੁੱਢੇ ਨਾਲੇ ਦੀ ਗੱਲ ਹੈ, ਚਿੱਟੀ ਵੇਈ ਦੀ ਗੱਲ ਹੈ, ਚਾਹੇ ਆਪਾਂ ਕੋਈ ਕਾਲਾ ਸਿੰਘਾ ਡਰੇਨ ਦੀ ਗੱਲ ਕਰ ਲਈਏ, ਅਸਲ ਦੇ ਵਿੱਚ ਇਸ ਪਾਸੇ ਨੂੰ ਧਿਆਨ ਨਹੀਂ, ਉਹਨਾਂ ਦੀਆਂ ਵੋਟਾਂ ਖਰਾਬ ਹੁੰਦੀਆਂ।
ਜੀ
ਇੱਕ ਉਹਨਾਂ ਨੇ ਫੰਡਿੰਗ ਵੀ ਕਰਨੀ ਹੁੰਦੀ ਹੈ,
ਨਹੀਂ, ਮੈਨੂੰ ਤਾਂ ਲੱਗਦਾ ਵੋਟਾਂ ਨਾਲੋਂ ਫੰਡੇ ਉਧਰ ਜ਼ਿਆਦਾ ਗੱਲ ਆ।
ਫੰਡਿੰਗ ਵੀ ਕਰਨੀ ਹੁੰਦੀ ਆ, ਤੇ ਉਹ ਵੀ ਗੱਲ ਆ। ਦੂਸਰੀ ਗੱਲ, ਸਾਡੇ ਲੋਕ ਵੀ ਇਹ ਮੁੱਦਾ ਨਹੀਂ ਬਣਾਉਂਦੇ।
ਜੀ
ਜਦੋਂ ਪਿੰਡਾਂ ਦੇ ਵਿੱਚ ਲੀਡਰ ਆਉਂਦੇ ਆ, ਉਹਨਾਂ ਨੂੰ ਸਵਾਲ ਪੁੱਛੇ ਜਾਣ ਵੀ ਭਾਈ ਤੂੰ ਪਾਣੀਆਂ ਤੇ ਕੀ ਕਰ ਰਿਹਾ, ਤੁਹਾਡਾ ਮੈਨੀਫੈਸਟੋ ਦੇ ਵਿੱਚ ਵਾਤਾਵਰਨ ਨੂੰ ਲੈ ਕੇ ਕੀ ਮੁੱਦਾ ਹੈ। ਔਰ ਤੀਸਰੀ ਗੱਲ, ਅਸੀਂ ਲੋਕ ਵੀ ਨਹੀਂ ਚਾਹੁੰਦੇ, ਸਾਨੂੰ ਜਿਵੇਂ ਲਾਇਆ ਜਾ ਰਿਹਾ ਸੀ ਉਵੇਂ ਮਗਰ ਲੱਗ ਰਿਹਾ। ਗੱਲ ਝੋਨੇ ਦੀ ਹੋ ਰਹੀ ਹੈ ਕਿ ਝੋਨਾ ਨਹੀਂ ਬੀਜਾਂਗੇ, ਸਰਕਾਰ ਬਦਲਾਅ ਚਾਹੀ, ਕਹਿੰਦੇ ਸੀ ਮੂੰਗੀ ਬੀਜੋ ਅਸੀਂ ਚੱਕਾਂਗੇ, ਨਹੀਂ ਚੱਕ ਹੋਈ। ਐਮ ਐਸ ਪੀ ਅਸੀਂ ਦੇਵਾਂਗੇ, ਨਹੀਂ ਦੇ ਹੋਈ। ਪੰਜਾਬ ਗਰੰਟੀ ਕਾਨੂੰਨ ਲੈ ਕੇ ਆਵੇ, ਨਹੀਂ ਕਰ ਹੋਇਆ। ਸਾਡੇ ਮੌਜੂਦਾ ਸਰਕਾਰ ਨੇ ਇੱਕ ਵਾਰ ਤੇ ਕੈਬਨਿਟ ਮੰਤਰੀ ਜਦੋਂ ਸਰਕਾਰ 'ਚ ਨਹੀਂ ਸੀਗੇ, ਇਹਨਾਂ ਨੇ ਥਾਲੀਆਂ ਵਜਾਈਆਂ ਸੀ ਐਮ ਐਸ ਪੀ ਵਾਸਤੇ ਕਿ ਵੀ ਐਮ ਐਸ ਪੀ ਨੂੰ ਯਕੀਨੀ ਬਣਾਓ, ਵਿਧਾਨ ਸਭਾ ਦੇ ਵਿੱਚ ਬਿੱਲ ਲੈ ਕੇ ਆਓ। ਪਰ ਅੱਜ ਕਿਉਂ ਨਹੀਂ ਆ ਰਿਹਾ ਵੀ? ਅੱਜ ਵੀ ਉਹਨਾਂ ਮੁੱਦੇ ਲੋੜ ਆ। ਮੈਂ ਤਾਂ ਹੋਰ ਗੱਲ ਤੋਂ ਹੈਰਾਨ ਆ, ਸਾਡੇ ਸੀ ਐਮ ਸਾਹਿਬ ਜਾਂਦੇ ਨੇ, ਮੈਂ ਹੁਣ ਉਹ ਜਗ੍ਹਾ ਦਾ ਨਾਂ ਨਹੀਂ ਲਵਾਂ, ਚਲੋ ਲੈ ਵੀ ਦਿੰਦਾ, ਮਾਲਵੇ ਦੇ ਵਿੱਚ ਉੱਥੇ ਜਾ ਕੇ ਕਿਸੇ ਵੀ ਮੁੱਦੇ ਦੀ ਗੱਲ ਨਹੀਂ ਹੋ ਰਹੀ। ਇਸ ਪਾਸੇ ਕਹਿੰਦੇ ਕਿ ਤੁਸੀਂ ਕੂਕਾ ਮਾਰੋ, ਦੂਜੇ ਨੂੰ ਕਹਿੰਦੇ ਤੁਸੀਂ ਵੀ ਕੂਕਾ ਮਾਰੋ, ਜਿਹੜਾ ਵੱਧ ਕੂਕਾ ਮਾਰੂਗਾ ਉਹ ਜੇਤੂ।
ਜੀ।
ਦੋਨੋਂ ਪਾਸਿਓਂ ਚੀਕਾਂ ਮਰਵਾ ਲਈਆਂ, ਚੀਕਾਂ ਮਰਵਾਉਣ ਤੋਂ ਬਾਅਦ ਕਹਿੰਦੇ ਵੀ ਦੋਨੋਂ ਬਰਾਬਰ ਆ। ਇਹ ਕਿਹੜੀ ਵੋਟ ਮੰਗਣ ਦਾ ਤਰੀਕਾ ਹੋ ਗਿਆ ਤੁਹਾਡਾ? ਤੁਹਾਡੇ ਲੋਕ ਵੀ ਉਦਾਂ ਦੇ ਹੋ ਗਏ, ਤੁਸੀਂ ਲੀਡਰ ਵੀ ਉਦਾਂ ਦੇ ਹੋ ਗਏ, ਦਲ ਬਦਲੂ ਇਹਨਾਂ ਦੇ ਵਿੱਚ ਭਾਰੀ ਹੋ ਗਈ, ਉਦਾਂ ਦੇ ਲੋਕ ਜਿਹੜੇ ਭਾਰੀ ਹੋ ਗਏ। ਚਾਹੀਦਾ ਤੇ ਸੀ ਕਿ ਅਸਲ ਪੰਜਾਬ ਦੇ ਮੁੱਦੇ ਬਹੁਤ ਨੇ, ਪੰਜਾਬ ਨੂੰ ਘੁਣ ਵਾਂਗ ਲੱਗੇ ਹੋਏ ਨੇ, ਪੰਜਾਬ ਖਾਧਾ ਜਾ ਰਿਹਾ। ਪੰਜਾਬ ਨੂੰ ਬਚਾਉਣ ਲਈ ਮੁੱਦਿਆਂ ਦੀ ਗੱਲ ਕੀਤੀ ਜਾਵੇ, ਐਜੂਕੇਸ਼ਨ ਦੀ ਗੱਲ ਕੀਤੀ ਜਾਵੇ, ਪ੍ਰਵਾਸ ਨੂੰ ਰੋਕਿਆ ਜਾਵੇ ਕਿਸੇ ਤਰ੍ਹਾਂ। ਪ੍ਰਵਾਸ ਬਹੁਤ ਹੋ ਰਿਹਾ, ਨੌਜਵਾਨ ਪੀੜ੍ਹੀ ਜਿਹੜੀ ਬਾਹਰ ਭੱਜ ਰਹੀ ਆ, ਖਾਸ ਕਰਕੇ ਸਿਹਤ ਸਹੂਲਤਾਂ, ਐਜੂਕੇਸ਼ਨ, ਇਹਦਾ ਇੱਕ ਬਹੁਤ ਵੱਡਾ ਜਾਲ ਵਿਛ ਗਿਆ। ਜੋ ਲੋੜ ਆ ਸਾਨੂੰ ਮੁੜ ਸਿੱਖਿਆ ਅਦਾਰਿਆਂ ਨੂੰ ਅਪ ਕਰਨ ਦੀ, ਇਹ ਵੀ ਵੱਡਾ ਸਵਾਲ ਆ।
ਧਾਲੀਵਾਲ ਸਾਹਿਬ ਜੀ, ਸਮਾਂ ਆਪਾਂ ਨੂੰ ਬਹੁਤੀ ਇਜਾਜ਼ਤ ਨਹੀਂ ਦਿੰਦਾ, ਤੇ ਜੇ ਆਪਾਂ ਵੇਖੀਏ ਕਿਸਾਨਾਂ ਦਾ ਕਿੰਨਾ ਵੱਡਾ ਮੁੱਦਾ ਵਾ, ਕਿਸਾਨ ਸੰਘਰਸ਼ ਦੇ ਵਿੱਚ ਨੇ, ਆਪਣੀ ਗੱਲ ਵੀ ਸੁਣਾਉਣ ਦੀ ਗੱਲ ਕੋਸ਼ਿਸ਼ ਕਰਦੇ ਨੇ, ਲੀਡਰਾਂ ਨੂੰ ਘੇਰਦੇ ਵੀ ਆ, ਫਿਰ ਵੀ ਗੱਲ ਨਹੀਂ ਸੁਣੀ ਜਾ ਰਹੀ।
ਜੀ ਜੀ ਹੂੰ ਜੀ ਹੂੰ
ਹੁਣ ਇਲੈਕਸ਼ਨਾਂ ਦੇ ਦਿਨਾਂ ਦੇ ਵਿੱਚ ਵੀ ਗੱਲ ਨਹੀਂ ਸੁਣੀ ਜਾ ਰਹੀ, ਅੱਗੋਂ ਪਿੱਛੇ ਤਾਂ ਸੁਣਨੀ ਕੀ ਆ।
ਜੀ ਜੀ ਇਹ ਵੱਡਾ ਸਵਾਲ ਹੈ। ਕਿਸਾਨੀ ਅੰਦੋਲਨ ਦੀ ਗੱਲ ਕਰੀਏ, ਬੜਾ ਤਕੜਾ ਸੰਘਰਸ਼ ਕਰਕੇ ਉਹ ਬਿੱਲ ਲੈ ਕੇ ਆਉਂਦੇ ਸੀ। ਉਸ ਤੋਂ ਬਾਅਦ ਦੁਬਾਰਾ ਇਲੈਕਸ਼ਨਾਂ ਤੋਂ ਪਹਿਲਾਂ ਵੀ ਇੱਕ ਜਿਹੜਾ ਦੁਬਾਰਾ ਅੰਦੋਲਨ ਸ਼ੁਰੂ ਹੋਇਆ, ਜਿਹਦੇ ਵਿੱਚ ਸੀਐਮ ਸਾਹਿਬ ਖੁਦ ਮੀਟਿੰਗ ਦੇ ਵਿੱਚ ਬਹਿੰਦੇ ਰਹੇ, ਉਹ ਵੀ ਕਿਸੇ ਸਿੱਟੇ ਤੇ ਨਹੀਂ ਲੱਗਿਆ। ਹੁਣ ਦੇਖੋ ਸਿਆਸੀ ਪਾਰਟੀਆਂ ਦਾ ਵਿਰੋਧ ਵੀ ਹੋ ਰਿਹਾ, ਉਧਰੋਂ ਉਧਰ ਹੀ ਲਾਲਾ ਲਾਲਾ ਵੀ ਹੋ ਰਹੀ, ਬੰਦੇ ਵੀ ਫੜੇ ਜਾ ਰਹੇ ਨੇ, ਮੰਦਭਾਗੀਆਂ ਘਟਨਾਵਾਂ ਵੀ ਵਾਪਰਦੀਆਂ। ਅੱਜ ਵੀ ਸ਼ੰਭੂ ਮੋਰਚੇ ਤੋਂ ਬੱਸ ਵਾਪਸ ਆ ਰਹੀ ਸੀ ਤੇ ਉਹ ਨੁਕਸਾਨ ਹੋਣ ਦੇ ਨਾਲ ਬੱਤੀ ਤੋਂ ਪੈਂਤੀ ਕਿਸਾਨ ਜਿਹੜੇ ਔਰਤਾਂ ਸੀ, ਬੀਬੀਆਂ ਸੀ, ਉਹ ਜ਼ਖਮੀ ਹੋ ਜਾਂਦੀਆਂ।
ਜੀ
ਪਰ ਇਹਨਾਂ ਨੂੰ ਮੁੱਦਿਆਂ ਨੂੰ ਬਣਾਉਣਾ ਚਾਹੀਦਾ, ਐਮਐਸਪੀ ਨੂੰ ਲੈ ਕੇ ਆਉਣ, ਫਸਲਾਂ ਨੂੰ ਜਿਹੜਾ ਬਦਲਵੀਂ ਫਸਲ ਉਹਦੀ ਲਾਗੂ ਕਰ ਦਿੱਤੀ ਜਾਵੇ। ਪਾਣੀ ਡਾਰਕ ਜ਼ੋਨ ਦੇ ਵਿੱਚ ਅਸੀਂ ਜਾ ਚੁੱਕੇ ਹਾਂ, ਪੂਰੇ ਪੰਜਾਬ ਦੇ ਵਿੱਚ ਪਾਣੀ ਦਾ ਬੁਰਾ ਹਾਲ ਹੋ ਚੁੱਕਾ। ਇੱਕ ਸੌ ਚੌਵੀ ਬਲਾਕ ਜਿਹੜੇ ਸਮਝੋ ਡਾਰਕ ਜ਼ੋਨ ਦੇ ਵਿੱਚ ਜਾ ਰਹੇ ਨੇ। ਸਾਨੂੰ ਇਹਨਾਂ ਮੁੱਦਿਆਂ ਨੂੰ ਲੈ ਕੇ ਲੋਕਾਂ ਦੀ ਕਚਹਿਰੀ ਵਿੱਚ ਜਾਣਾ ਚਾਹੀਦਾ। ਲੋਕ ਜਦੋਂ ਇਹ ਲੀਡਰ ਆਉਂਦੇ ਨੇ, ਉਹਨਾਂ ਨੂੰ ਜ਼ਰੂਰ ਪੁੱਛਣ ਕਿ ਭਾਈ ਤੂੰ ਪਾਣੀ ਵਾਸਤੇ ਕੀ ਕਰ ਰਿਹਾ, ਤੁਸੀਂ ਵਾਤਾਵਰਨ ਵਾਸਤੇ ਕੀ ਕਰ ਰਹੇ ਹੋ। ਜ਼ਹਿਰਾਂ ਜਿਹੜੀਆਂ ਸਾਡੀ ਫਸਲਾਂ ਅਸੀਂ ਬੀਜਦੇ, ਦੇਖੋ ਉਹਨਾਂ ਦਾ ਹਾਲ ਬੁਰਾ ਹੋ ਗਿਆ, ਕਿੰਨੀਆਂ ਅਸੀਂ ਰੇਹ ਸਪਰੇਆਂ ਕਰ ਰਹੇ ਹਾਂ, ਧਰਤੀ ਸਾਡੀ ਸਾਰੀ ਜ਼ਹਿਰੀਲੀ ਹੋ ਚੁੱਕੀ ਆ, ਇਹਨੂੰ ਬਚਾਉਣ ਲਈ ਕੀ ਕਰ ਰਹੇ ਹਾਂ।
ਜੀ
ਇਹ ਨਹੀਂ ਕਿਹਾ ਵੀ ਆਟਾ ਦਾਲ ਵੀ ਫ੍ਰੀ, ਬਿਜਲੀ ਵੀ ਫ੍ਰੀ, ਜੇ ਤੁਸੀਂ ਦਿੱਤਾ ਉਹਦਾ ਦੱਸੋ ਕਿ ਇਨਕਮ ਕਿੱਥੋਂ ਆ ਰਹੀ ਆ, ਇਨਕਮ ਕਿੱਥੋਂ ਆਉਣੀ ਆ। ਪੰਜਾਬ ਸਰ ਕਰਜ਼ਾ ਚੱਲ ਰਿਹਾ, ਉਹਨੂੰ ਕਿਵੇਂ ਬਚਾਉਣਾ, ਇਹ ਵੱਡਾ ਸਵਾਲ।
ਜੀ ਬਿਲਕੁਲ ਜੀ, ਧਾਲੀਵਾਲ ਸਾਹਿਬ ਜੀ, ਬਹੁਤ ਬਹੁਤ ਧੰਨਵਾਦ ਜੀ ਆਪ ਜੀ ਦਾ।
ਜੀ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸੋ ਦਰਸ਼ਕੋ, ਇਹ ਸੀ ਪ੍ਰੋਗਰਾਮ Lok Awaz, ਤੇ ਵਾਕਈ ਇਸ ਵੇਲੇ ਜਿਹੜੀਆਂ ਪਾਰਟੀਆਂ ਵਾ, ਜਿਹੜੇ ਚੋਣ ਮੁੱਦੇ ਨੇ, ਅਸਲੀ ਪੰਜਾਬ ਦੀ ਗੱਲ ਆ ਉਹ ਕੋਈ ਪਾਰਟੀ ਨਹੀਂ ਕਰ ਰਿਹਾ, ਕੋਈ ਧਿਰ ਨਹੀਂ ਕਰ ਰਿਹਾ, ਕੋਈ ਇਹੋ ਜਿਹੀ ਸੰਸਥਾ ਵੀ ਨਹੀਂ ਦਿਖਾਈ ਦੇ ਰਹੀ ਜੋ ਪੰਜਾਬ ਦੇ ਮੁੱਦੇ ਸਾਹਮਣੇ ਲਿਆ ਰਹੀ ਹੋਵੇ। ਸੋ ਬੜੀ ਮੈਂ ਤਾਂ ਸਮਝਦਾ ਕਿ ਪੰਜਾਬ ਵਾਸਤੇ ਬੜੀ ਮਾੜੀ ਗੱਲ ਆ ਕਿ ਜਦੋਂ ਅਸਲੀ ਮੁੱਦਿਆਂ ਦੀ ਗੱਲ ਹੀ ਨਾ ਹੋਵੇ। ਤੇ ਦਰਸ਼ਕੋ, ਅਸੀਂ Lok Awaz ਦੇ ਵਿੱਚ ਇਹੀ ਗੱਲਾਂ ਬਾਤਾਂ ਤੁਹਾਡੇ ਨਾਲ ਕਰਦੇ ਹਾਂ ਕਿ ਜਿਹੜੇ ਮੁੱਦੇ ਹੁੰਦੇ ਨੇ ਲੋਕਾਂ ਦੇ, ਉਹਨਾਂ ਦੇ ਬਾਰੇ ਵੀ ਗੱਲ ਕਰੇ। ਤੇ ਜ਼ਰੂਰ ਤੁਸੀਂ ਵੀ ਜੇ ਤੁਹਾਡੇ ਕੋਲ ਕੋਈ ਸਿਆਸੀ ਪਾਰਟੀ, ਕੋਈ ਵੀ ਸਿਆਸੀ ਪਾਰਟੀ ਆਉਂਦੀ ਆ ਤੇ ਤੁਸੀਂ ਉਹਨਾਂ ਲੜਨਾ ਨਹੀਂ, ਅਸੀਂ ਲੜਨ ਵਾਸਤੇ ਨਹੀਂ ਕਹਿ ਰਹੇ, ਅਮਨ ਅਮਾਨ ਦੇ ਨਾਲ ਉਹਨਾਂ ਤੋਂ ਜਿਹੜੇ ਤੁਹਾਡੀ ਜ਼ਿੰਦਗੀ ਦੇ ਨਾਲ ਜੁੜੇ ਹੋਏ ਸਵਾਲ ਆ, ਕਿਸਾਨ ਅੰਦੋਲਨ ਦੇ ਆ, ਹੋਰ ਸਵਾਲ ਆ ਪੰਜਾਬ ਦੇ ਮਸਲੇ, ਉਹ ਜ਼ਰੂਰ ਪੁੱਛੋ। ਤੇ ਇੱਕ ਸਾਡੀ ਅਪੀਲ ਬੇਨਤੀ ਆ ਕਿ ਕਈ ਵਾਰ ਲੋਕ ਨਿਰਾਸ਼ ਹੋ ਜਾਂਦੇ ਨੇ, ਵੋਟ ਪਾਉਣ ਨਹੀਂ ਜਾਂਦੇ। ਵੋਟ ਪਾਉਣ ਜ਼ਰੂਰ ਜਾਇਓ, ਜਿਹਨੂੰ ਮਰਜ਼ੀ ਪਾਇਓ। ਜੇ ਕਿਸੇ ਨੂੰ ਨਹੀਂ ਪਾਉਣੀ, ਤੁਸੀਂ ਤੇ ਨੋਟਾ ਦਾ ਜਿਹੜਾ ਬਟਨ ਉਹ ਵੀ ਦਬਾ ਸਕਦੇ ਹੋ, ਪਰ ਵੋਟ ਪਾਉਣ ਜ਼ਰੂਰ ਜਾਇਓ। ਮੈਨੂੰ ਸੰਤੋਖ ਸਿੰਘ ਪੰਨੂ ਨੂੰ ਇੱਥੇ ਦਿਓ ਆਗਿਆ। ਸਤਿ ਸ੍ਰੀ ਅਕਾਲ।